ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਤੁਮ ਦਾ ਤੇ ठाकुर ਪ੍ਰਤਪਾਲਕ ਨਾਇਕ ਖਸਮ ਆਰੀ ਨਮਕ ਨੰਖ ਤੁਮ ਹੀ ਪ੍ਰਤਪਾਲ ਰਹ ਹਮ ਬਾਰਿਕ ਤੁਮਰੇ ਧਾਰੀ ਤੁਮ ਦਾ ਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਮਾਈ ਨਮਖ ਨਮਖ ਤੁਮ ਹੀ ਪ੍ਰਤਪਾਲ ਲਹ ਹਮ ਬਾਰਕ ਤੁਮਰੇ ਧਾਰੀ ਜਿਹਾ ਏਕ ਕਹੁਣ ਗੁਣ ਕਹੀਐ ਬੇਸਮਾਰ ਬਿਅੰਤ ਸੋਮੀ ਤੇਰਾ ਅੰਤ ਨਾ ਕਿਨਹੀ ਲਹੀਆ ਹਮੇ ਅਗਿਆਨ ਅਲਪਮਤ ਸੋਰੀ ਤੁਮੇ ਆਪਣ ਬਿਰਤ ਖਾਵੋ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖੋ ਰੱਖਣ ਹਰ ਦਇਆਲਾ ਨਾਨਕ ਘਰ ਕੇ ਗੋਲੇ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖ ਰੱਖ ਰਖਾ ਦਇਆਲਾ ਨਾਨਕ ਕਰਕੇ ਗੁਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ